ਓਏ ਉੱਠ, ਓਏ
ਕੀ ਹੋਇਆ?
ਉੱਠ ਤੂੰ।
ਕੀ ਗੱਲ ਆ?
ਓਏ ਉੱਠ ਤੂੰ।
ਕੀ ਹੋਇਆ?
ਓਏ ਮੇਰੀ ਜਗ੍ਹਾ ਇੱਥੇ ਰੋਜ਼ ਮੈਂ ਆ ਕੇ ਡਿੱਗਦਾ।
ਜੱਜੀ, ਆ ਦੇਖੀ ਭਗਤ ਆਇਆ।
ਉਹ ਆਹੋ, ਭਗਤਾ ਹੀ ਓਏ।
ਰੋਕ ਇਹਨੂੰ ਜਰਾ।
ਆ ਵੀ ਤੂੰ ਕਹਿੰਦਾ ਵੇਖਣਾ, ਵੇਖ ਲੈ ਅੱਜ।
ਤੂੰ ਕਹਿੰਦਾ ਇਹ ਨਾ ਲੜਨਾ, ਆਜਾ ਲੜ ਕੇ ਦੇਖ ਲਾ ਫੇ।
ਅੱਜ ਮੇਰਾ ਮੂਡ ਨਹੀਂ ਹੈਗਾ।
ਦੱਸ ਕਿੱਦਾਂ ਬਣੇਗਾ ਮੂਡ ਤੇਰਾ ਫੇ?
ਮੇਰਾ ਮੂਡ ਬਣਦਾ ਪੈਗ ਲਾ ਕੇ।
ਜੱਜੀ, ਇਹਨੂੰ ਜਾਣ ਨਾ ਦੇਵੀਂ, ਮੈਂ ਹੁਣੇ ਇਹ ਲਈ ਪੈਗ ਲੈ ਕੇ ਆਇਆ। ਠੀਕ ਆ। ਅਜੇ ਨਾ ਵੇਖਣਾ ਹੀ ਵੇਖਣਾ ਆ। ਆਹ ਫੜ ਗਲਾਸ, ਆਹ ਫੜ ਸ਼ਰਾਬ, ਆਹ ਫੜ ਨਮਕੀਨ।
ਫੋਨ ਆ ਗਿਆ ਯਾਰ, ਮੈਂ ਗੱਲ ਕਰ ਲਵਾਂ। ਉਹ ਆ ਜਾਨਾ ਵਾਂ, ਕਿਤੇ ਬੈਠਾ ਵਾਂ, ਕੀ ਬਾਰ-ਬਾਰ ਫੋਨ ਲਾਈ ਜਾਨੀ? ਆ ਗਿਆ ਹੁਣੇ ਮੈਂ।
ਇਹਦਾ ਫੋਨ ਸੀ।
ਉਹ ਯਾਰ ਘਰ ਵਾਲੀ ਦਾ ਫੋਨ ਆ, ਇਹਦਾ ਸੱਤਿਆਨਾਸ਼ ਹੋਦੇ ਦਾ ਬੇੜਾ ਤਰਜੇ, ਸਾਰਾ ਹੀ ਨਸ਼ਾ ਲੱਥ ਗਿਆ ਪੀਤੀ ਦਾ। ਬਾਅਦ ਚ ਲੜ ਲਾਂਗੇ ਯਾਰ ਕਿਸੇ ਦਿਨ, ਠੀਕ ਆ?